ਉਹ ਬੰਬ ਬਣਾ ਰਿਹਾ। ਕੀ ਉਹਨੇ ਬੰਬ ਦਾ ਕਰਨਾ ਕੀ ਸੀ? ਉਹਦੇ ਨਾਲ ਕਿਹੜੇ ਬੰਦੇ ਜੁੜੇ ਹੋਏ ਸੀ? ਉਹਦੀ ਦਸ ਤਰੀਕ ਰਾਤ ਦੀ ਟਿਕਟ ਸੀਗੀ ਕਠੂਆ ਜਾਣ ਦੀ, ਜੰਮੂ ਕਸ਼ਮੀਰ। ਕਠੂਆ ਦੀ ਟਿਕਟ ਨਿਕਲੀ। ਇਹਨੇ ਆਨਲਾਈਨ YouTube ਤੋਂ ਦੇਖਿਆ, ਆਨਲਾਈਨ ਇਹ ਜਿਹੜੀਆਂ ਸਾਈਟਸ ਹੈਗੀਆਂ ਉਹਨਾਂ ਤੋਂ ਉਹ ਕੈਮੀਕਲ ਮੰਗਾਇਆ, ਤਾਂ ਉਹ ਉਸ ਦਾ ਬੰਬ ਟਾਈਪ ਦੀ ਚੀਜ਼ ਬਣਾ ਰਿਹਾ ਸੀ। ਉਹਨੇ ਬਾਅਦ ਦੇ ਵਿੱਚ ਇਹ ਗੱਲ ਕਹੀ ਵੀ ਦੀਵਾਲੀ ਆ ਰਹੀ ਸੀ, ਮੈਂ ਪਟਾਕੇ ਬਣਾ ਰਿਹਾ ਸੀ ਤੇ ਇਸ ਕਰਕੇ ਉਹ ਬਰੂਦ ਨਾਲ ਪਟਾਕਾ ਪਿਆ ਤੇ ਮੇਰਾ ਹੱਥ ਸੜ ਗਿਆ ਉਹਦੇ ਨਾਲ ਤੇ ਸੱਟ ਲੱਗ ਗਈ। ਜਦੋਂ ਉੱਥੇ ਘਰ ਜਾ ਕੇ ਦੇਖਿਆ ਤਾਂ ਉਹਦੇ ਘਰ ਦੇ ਅੰਦਰਲਾ ਸਾਰਾ ਸਮਾਨ ਖਿਲਰਿਆ ਪਿਆ ਸੀ, ਸ਼ੀਸ਼ੇ ਟੁੱਟੇ ਹੋਏ ਸੀਗੇ। ਹਾਲਾਤ ਇਸ ਤਰ੍ਹਾਂ ਲੱਗਦੇ ਨਹੀਂ ਸੀ ਵੀ ਇਹ ਕੀ ਪਟਾਕਿਆਂ ਵਾਲਾ ਬਰੂਦ ਨਾਲ ਪਟਾਕੇ ਪਏ ਹੋਣ। ਉਹਦੇ ਸਾਥੀ ਦੱਸਦੇ ਆ ਵੀ ਇਹਦੇ ਪਚਾਨਵੇਂ ਪਰਸੈਂਟ ਪਲੱਸ ਟੂ ਦੇ ਵਿੱਚ ਨੰਬਰ ਆਏ ਸੀਗੇ। ਇੰਨਾ ਇੰਟੈਲੀਜੈਂਟ, ਸਾਇੰਸ ਦੇ ਵਿੱਚ ਇੰਟਰਸਟ ਲੈਣ ਵਾਲਾ ਲੜਕਾ ਕਿਹੜੇ ਰਾਹੇ ਪੈ ਗਿਆ? ਹੈਰਾਨੀ ਹੈ ਇਸ ਗੱਲ ਦੀ ਕਿ ਸਾਡੇ ਮਾਪਿਓ, ਜਦੋਂ ਮਾਪਿਓ ਨੇ ਫੋਨ ਲੈ ਦਿੱਤਾ, ਉਹਦੇ ਵਿੱਚ ਨੈੱਟ ਪੈ ਗਿਆ, ਅਸੀਂ ਇਹ ਨਹੀਂ ਧਿਆਨ ਦੇ ਰਹੇ ਕਿ ਸਾਡੇ ਬੱਚੇ ਕੀ ਦੇਖ ਰਹੇ ਆ ਨੈੱਟ ਤੇ। ਘਰੇ ਇਹ ਆਪਦੇ ਪੇਰੈਂਟਸ ਨੂੰ ਇਹ ਕਹਿੰਦਾ ਸੀ, ਸਵੇਰ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਮੈਨੂੰ ਡਿਸਟਰਬ ਨਾ ਕਰੋ, ਮੈਂ ਪਾਠ ਕਰਨਾ। ਪਰ ਘਰਦਿਆਂ ਨੂੰ ਕੀ ਪਤਾ ਸੀ ਅੰਦਰ ਕੀ ਕਰੀ ਜਾਂਦਾ। ਜਦੋਂ ਬਲਾਸਟ ਹੋਇਆ ਘਰਦਿਆਂ ਨੂੰ ਉਦੋਂ ਫੀਲ ਹੋਇਆ ਵੀ ਇਹ ਕੁਝ।
ਘਰਦਿਆਂ ਨੂੰ ਵੀ ਇਹ ਸਭ ਨਹੀਂ ਪਤਾ ਸੀ ਕਿ ਵੀ ਸਾਡਾ ਮੁੰਡਾ ਕਰ ਕੀ ਰਿਹਾ।
ਨਾ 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 ਨਾ, ਪੁਲਿਸ ਦੇ ਜਿਹੜੇ ਅਧਿਕਾਰੀ ਆ ਓਪਨਲੀ ਨਹੀਂ ਬੋਲ ਰਹੇ। ਪੁਲਿਸ ਨੇ ਪਤਾ ਲੱਗਿਆ ਐਫ ਆਈ ਆਰ ਲਾਂਚ ਕਰਤੀ, ਪਰ ਪੁਲਿਸ ਨੇ ਇਹ ਵੀ ਪਤਾ ਲੱਗਿਆ ਕਿ ਉਹ ਐਫ ਆਈ ਆਰ ਮੀਡੀਆ ਨੂੰ ਪਬਲਿਕ ਨਹੀਂ ਕੀਤੀ।
ਉਹਨਾਂ ਨੇ ਇਹ ਚੀਜ਼ ਕੋਈ ਜਨਤਕ ਨਹੀਂ ਕੀਤੀ ਕਿ ਇਹਨੂੰ ਮਟੀਰੀਅਲ ਕਿੱਥੋਂ ਮਿਲਿਆ ਜੇ ਕਿੱਥੋਂ ਲੈ ਕੇ ਆਇਆ, ਕਿੱਥੋਂ ਸਿੱਖਿਆ ਇਹਨੇ ਇਹ ਚੀਜ਼ ਦਾ, ਇਹਦੇ ਬਾਰੇ ਕੋਈ ਜਨਤਕ ਕੀਤਾ ਉਹਨਾਂ ਨੇ? R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਪਿਛਲੇ ਦਿਨੀ ਪਿੰਡ ਜਿੱਦਾ ਦੇ ਵਿੱਚ ਇੱਕ ਬਲਾਸਟ ਹੁੰਦਾ। ਇਹ ਬਲਾਸਟ ਇੱਕ ਸਟੂਡੈਂਟ ਦੇ ਵੱਲੋਂ ਬੰਬ ਬਣਾਉਣ ਦੇ ਤਰੀਕੇ ਦੇ ਨਾਲ ਹੁੰਦਾ। ਇਸ ਤੇ ਹੀ ਗੱਲਬਾਤ ਕਰਾਂਗੇ, ਇਸ ਮਸਲੇ ਨੂੰ ਲੈ ਕੇ ਸਾਰਾ ਸਮਝਦੇ ਹਾਂ ਕਿ ਇਹ ਮਸਲਾ ਕੀ ਹੈ। ਸਾਡੇ ਨਾਲ ਬਾਈ ਮਨਦੀਪ ਮੱਕੜ ਨੇ ਗੋਨਿਆਣਾ ਤੋਂ, ਇਸ ਮਸਲੇ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਸਟਾਰਟਿੰਗ ਤੋਂ ਦੱਸੋ ਵੀ ਇਹ ਮਸਲਾ ਕੀ ਸੀਗਾ, ਵੀ ਕਿਵੇਂ ਬਲਾਸਟ ਹੋਇਆ, ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਇਹਦੇ ਤੇ ਹੁਣ ਕੀ ਰਹੀ ਆ?
ਸਤਿ ਸ਼੍ਰੀ ਅਕਾਲ ਜੀ। ਕੀ ਹੋਇਆ ਜੀ ਇਹਦੇ ਤੇ ਕੱਲ ਜ਼ਬਰਦਸਤ, ਕੱਲ ਗਿਆਰਾਂ ਸਤੰਬਰ ਨੂੰ ਇੱਕੋ ਦਮ ਪੁਲਿਸ ਨੇ ਜੀਦਾ ਦੇ ਵਿੱਚ ਭਾਰੀ ਫੋਰਸ ਫੋਰਸ ਲਾਤੀ। ਪਿੰਡ ਦੇ ਵਿੱਚ ਚਰਚਾ ਚੱਲ ਪਈ ਵੀ ਕੀ ਗੱਲ ਹੋ ਗਈ। ਪਹਿਲਾਂ ਤਾਂ ਇਹ ਗੱਲ ਇਹ ਆਮ ਇਹ ਨਿਕਲ ਕੇ ਆਈ ਸਿੰਪਲ ਗੱਲ ਕਿ ਇੱਥੇ ਜੀਦਾ ਪਿੰਡ ਤੋਂ ਨਾ ਪਿੰਡ ਦਬੜੀਖਾਨਾ ਜਾਂਦਾ, ਉਹਦੀ ਫਿਰਨੀ ਤੇ ਉਹਨਾਂ ਦਾ ਪਿੰਡ ਦੇ ਬਾਰ-ਬਾਰ ਘਰ ਸੀਗਾ। ਗੱਲ ਨਿਕਲ ਕੇ ਆਈ ਕਿ ਇਹਨਾਂ ਦੇ ਘਰੇ ਮੋਬਾਇਲ ਦਾ ਬਲਾਸਟ ਹੋਇਆ। ਮੋਬਾਇਲ ਬਲਾਸਟ ਨਾਲ ਜਿਹੜਾ ਲੜਕਾ ਹੈਗਾ ਉਹਦੇ ਜਿਹੜਾ ਹੱਥ ਹੈ ਇੰਜਰਡ ਹੋ ਗਿਆ, ਜ਼ਖਮੀ ਹੋ ਗਿਆ, ਉਹਦੇ ਸੱਟ ਲੱਗੀ ਆ। ਤੇ ਚਲਦੇ ਰਹੀਆਂ ਚਰਚਾਵਾਂ, ਛੋਟੀਆਂ ਛੋਟੀਆਂ ਚਰਚਾਵਾਂ ਚੱਲਦੀਆਂ ਰਹੀਆਂ। ਜਦੋਂ ਇਹਦੀ ਅਸੀਂ ਬਰੀਕੀ ਨਾਲ ਉੱਥੇ ਜਾ ਕੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਇੱਥੇ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਨਾਮ ਦਾ ਲੜਕਾ ਜੋ ਕਿ ਪਲੱਸ ਟੂ ਪਾਸ ਹੈ, ਉਹ ਆਪਣੇ ਘਰੇ ਔਨਲਾਈਨ ਕੁਛ ਇੱਦਾਂ ਦੀ ਸਮੱਗਰੀ, ਇੱਦਾਂ ਦੇ ਕੈਮੀਕਲ ਮੰਗਾ ਕੇ ਉਸਨੇ ਮਿਸ਼ਰਣ ਤਿਆਰ ਕਰ ਰਿਹਾ ਸੀ, ਜਿਸ ਦਾ ਕਿ ਉਹ ਉਹਦੇ ਘਰੇ ਬਲਾਸਟ ਹੋ ਗਿਆ।
ਉਹ ਮਿਸ਼ਰਣ ਤਿਆਰ ਕਰ ਰਿਹਾ ਸੀ। ਇਹਦਾ ਟਾਈਮ ਸੀ ਸੁਬਾਹ ਕਰੀਬ, ਇਹ ਘਟਨਾ ਹੈਗੀ ਹੈ ਕਰੀਬ ਦਸ ਸਤੰਬਰ ਦੀ, ਸੁਬਾਹ ਦਾ ਟਾਈਮ ਹੋਣਾ ਪੰਜ ਸਾਢੇ ਪੰਜ ਵਜੇ ਦਾ। ਬਲਾਸਟ ਹੁੰਦਾ, ਬਲਾਸਟ ਹੋਣ ਤੋਂ ਬਾਅਦ ਉਹਦਾ ਹੱਥ 'ਤੇ ਸੱਟਾਂ ਵੱਜਦੀਆਂ ਅਤੇ ਉਹਦੇ ਪਰਿਵਾਰਕ ਮੈਂਬਰ ਉਹਨੂੰ ਨਿੱਜੀ ਹੋਸਪਿਟਲ ਬਠਿੰਡਾ ਦੇ ਵਿੱਚ ਦਾਖਲ ਕਰਵਾ ਦਿੰਦੇ ਆ। ਉਸ ਤੋਂ ਬਾਅਦ ਜਦੋਂ ਦਾਖਲ ਕਰਵਾ ਦਿੰਦੇ ਆ, ਡਾਕਟਰ ਸਾਹਿਬ ਇਹਦੀ ਜਾਂਚ ਪੜਤਾਲ ਕਰਦੇ ਆ। ਡਾਕਟਰ ਸਾਹਿਬ ਇਹਨੂੰ ਪੁੱਛਦੇ ਆ ਕਿ ਇਹ ਤੇਰੇ ਸੱਟ ਲੱਗਣ ਦਾ ਕਾਰਨ ਕੀ ਹੈ? ਸਟਾਰਟਿੰਗ ਤੋਂ ਲੜਕਾ ਕਹਿੰਦਾ ਕਿ ਜਿਹੜੀ ਮੇਰੀ ਸੱਟ ਲੱਗੀ ਹੈ, ਮੋਬਾਇਲ ਬਲਾਸਟ ਹੋ ਗਿਆ, ਉਹਦੇ ਕਰਕੇ ਮੇਰੇ ਹੱਥ 'ਤੇ ਸੱਟ ਲੱਗ ਗਈ। ਡਾਕਟਰ ਨੂੰ ਜਦੋਂ ਸ਼ੱਕ ਹੋਇਆ ਵੀ ਇੱਦਾਂ ਦਾ ਕੈਮੀਕਲ ਆ, ਉਹਦੀ ਜਿਹੜੀ ਸਮੈਲ ਸੀਗੀ, ਉਹਨਾਂ ਨੂੰ ਸ਼ੱਕ ਪਿਆ ਵੀ ਇਹ ਕਾਰਨ ਕੋਈ ਹੋਰ ਹੈ। ਉਹ ਕਹਿੰਦਾ ਵੀ ਸਹੀ ਦੱਸ, ਆਪਾਂ ਫੇਰ ਹੀ ਉਸ ਹਿਸਾਬ ਨਾਲ ਤੁਹਾਡਾ ਇਲਾਜ ਕਰਾਂਗੇ। ਪਰ ਜਦੋਂ ਉਹਨੇ ਬਾਅਦ ਦੇ ਵਿੱਚ ਇਹ ਗੱਲ ਕਹੀ ਵੀ ਦੀਵਾਲੀ ਆ ਰਹੀ ਸੀ, ਮੈਂ ਪਟਾਕੇ ਬਣਾ ਰਿਹਾ ਸੀ ਅਤੇ ਇਸ ਕਰਕੇ ਉਹ ਬਰੂਦ ਨਾਲ ਪਟਾਕਾ ਪਿਆ ਅਤੇ ਮੇਰਾ ਹੱਥ ਸੜ ਗਿਆ ਉਹਦੇ ਨਾਲ ਅਤੇ ਸੱਟ ਲੱਗ ਗਈ। ਚਲੋ ਡਾਕਟਰ ਨੇ ਜਿਹੜਾ ਆਪਦੀ ਫੋਰਮੈਲਿਟੀ ਕਰਨੀ ਸੀ, ਇਹ ਰੁਕਾ ਭੇਜਿਆ ਥਾਣਾ ਨਈਆਂ ਵਾਲਾ ਵਿਖੇ। ਥਾਣਾ ਨਈਆਂ ਵਾਲੇ ਦਾ ਇੱਕ ਥਾਣੇਦਾਰ ਉੱਥੇ ਗਿਆ, ਉਹਨੇ ਵੀ ਜਦੋਂ ਆਪਣੀ ਪੁੱਛਗਿੱਛ ਕੀਤੀ ਤਾਂ ਉੱਥੋਂ ਉਹਨੂੰ ਪਤਾ ਲੱਗਿਆ ਕਿ ਇਹ ਬੰਬ ਲਾਈਕ ਪਟਾਕੇ, ਉਹਨੇ ਕਿਹਾ ਮੈਂ ਪਟਾਕੇ ਬਣਾ ਰਿਹਾ ਸੀ। ਉਹਦੀ ਵੀ ਗੱਲ ਇਹ ਹਜਮ ਨਹੀਂ ਹੋਈ। ਜਦੋਂ ਹਲ ਗੱਲ ਹਜਮ ਨਹੀਂ ਹੋਈ, ਉਹਨੇ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਦੇ ਉਹਨਾਂ ਦੇ ਘਰੇ ਗਿਆ। ਲੜਕੇ ਦਾ ਘਰ ਹੈ ਜੀਦਾ ਪਿੰਡ, ਗੋਨਿਆਣਾ ਸਬ ਤਹਿਸੀਲ 'ਚ ਪੈਂਦਾ, ਗੋਨਿਆਣਾ ਤੋਂ ਕਰੀਬ ਸੱਤ ਅੱਠ ਕਿਲੋਮੀਟਰ ਦੂਰੀ 'ਤੇ ਹੈ। ਜਦੋਂ ਉੱਥੇ ਘਰ ਜਾ ਕੇ ਦੇਖਿਆ ਤਾਂ ਉਹਦੇ ਘਰ ਦੇ ਅੰਦਰਲਾ ਸਾਰਾ ਸਮਾਨ ਖਿਲਰਿਆ ਪਿਆ ਸੀ, ਸ਼ੀਸ਼ੇ ਟੁੱਟੇ ਹੋਏ ਸੀਗੇ। ਹਾਲਾਤ ਇਸ ਤਰ੍ਹਾਂ ਲੱਗਦੇ ਨਹੀਂ ਸੀ ਵੀ ਇਹ ਕੀ ਪਟਾਕਿਆਂ ਵਾਲਾ ਬਰੂਦ ਨਾਲ ਪਟਾਕੇ ਪਏ ਹੋਣ, ਉਹਦੇ ਨਾਲ ਤਾਂ ਇੰਨਾ ਨੁਕਸਾਨ ਨਹੀਂ ਹੁੰਦਾ। ਜਦੋਂ ਸ਼ੱਕ ਗਿਆ ਤਾਂ ਉਹਦੀ ਗੰਭੀਰਤਾ ਨਾਲ ਜਾਂਚ ਕੀਤੀ। ਉਹਦਾ ਪੁਲਿਸ ਨੇ, ਸਾਡੇ ਸੋਰਸ ਦੱਸਦੇ ਆ ਵੀ ਪੁਲਿਸ ਨੇ ਜਦੋਂ ਬਰੀਕੀ ਨਾਲ ਜਾਂਚ ਕੀਤੀ ਉਹਦੇ ਮੋਬਾਇਲ ਫੋਨ ਦੇ ਵਿੱਚ, ਤਾਂ ਉਹਦੀ ਦਸ ਤਰੀਕ ਰਾਤ ਦੀ ਟਿਕਟ ਸੀਗੀ ਕਠੂਆ ਜਾਣ ਦੀ, ਜੰਮੂ ਕਸ਼ਮੀਰ। ਕਠੂਆ ਦੀ ਟਿਕਟ ਨਿਕਲੀ ਤਾਂ ਪੁਲਿਸ ਨੇ ਹੋਰ ਸ਼ੱਕ ਦੀ ਘੇਰਾ ਨਾਲ ਦੇਖਿਆ। ਕੱਲ੍ਹ ਮੌਕੇ 'ਤੇ ਐਸ ਐਸ ਪੀ ਸਾਹਿਬ ਆਪ ਪਹੁੰਚੇ, ਹੋਰ ਜੂਨੀਅਰ ਸੀਨੀਅਰ ਅਧਿਕਾਰੀ ਪਹੁੰਚੇ, ਤਾਂ ਜਿਹੜੀਆਂ ਸਾਡੀਆਂ ਫਲਾਈਂਗ ਸਕੁਐਡ ਜਾਂ ਜਿਹੜੀਆਂ ਬੰਬਾਂ ਨੂੰ ਜਾਂ ਇਹ ਬਰੂਦ ਨੂੰ ਦੇਖਦੀਆਂ ਵੀ ਇਹ ਕੀ ਹੈ, ਕਿਹੜਾ ਕੈਮੀਕਲ ਹੈ, ਉਹ ਦਸਤੇ ਪਹੁੰਚੇ। ਉਹਨਾਂ ਨੇ ਬਰੀਕੀ ਨਾਲ ਇਹਦੀ ਜਾਂਚ ਕੀਤੀ ਤਾਂ ਅੱਜ ਪੁਲਿਸ ਨੇ ਕੱਲ੍ਹ ਦੀ ਡੇਟ ਦੇ ਵਿੱਚ ਉਹਦੇ ਖਿਲਾਫ ਐਫ ਆਈ ਆਰ ਲਾਂਚ ਕਰਤੀ, ਲੜਕੇ ਦੇ ਖਿਲਾਫ।
ਐਫ ਆਈ ਆਰ ਕਿਸ ਬੇਸ ਤੇ ਲਾਂਚ ਹੋਈ ਹੈ? ਜਿਵੇਂ ਕਿ ਯਾਰ ਪਲੱਸ ਟੂ ਕਰਦਾ ਮੁੰਡਾ ਵੀ, ਪੜ੍ਹਾਈ ਕਰਦਾ ਮੁੰਡਾ ਕਿਸ ਰਸਤੇ ਤੇ ਚੱਲ ਪਿਆ, ਜਿਵੇਂ ਕਿ ਬੰਬ ਬਣਾਉਣ ਵੱਲ, ਜਾਂ ਇਹ ਜਿਹੜੀ ਨਵੀਂ ਪੀੜ੍ਹੀ ਹੈ ਕਿੱਧਰ ਨੂੰ ਜਾ ਰਹੀ ਹੈ?
ਦੇਖੋ ਜੀ, ਇਹ ਇੱਕ ਬੜੀ ਤੁਹਾਡਾ ਕੁਐਸਚਨ ਸਹੀ ਹੈ, ਬੜੀ ਸੋਚਣ ਵਾਲੀ, ਗੰਭੀਰਤਾ ਨਾਲ ਸੋਚਣ ਵਾਲੀ ਗੱਲ ਹੈ ਕਿ ਜਿਹੜੇ ਬੱਚੇ ਹੈ, ਇਹਨੇ ਦੱਸਦਾ ਤੁਹਾਨੂੰ ਬੰਬ ਬਣਾ ਰਿਹਾ, ਜਿਹੜੇ ਤੱਕ ਹੁਣ ਮੁੱਢਲੀ ਜਾਣਕਾਰੀ ਸਾਨੂੰ ਮਿਲ ਰਹੀ ਹੈ ਸਾਡੇ ਸੋਰਸਾਂ ਤੋਂ ਵੀ ਇਹ ਕੋਈ ਬੰਬ ਨਾਲ, ਬੰਬਾਂ ਦੇ ਵਿੱਚ ਜਿਹੜਾ ਕੈਮੀਕਲ ਮਟੀਰੀਅਲ ਵਰਤਿਆ ਜਾਂਦਾ ਉਹ ਕੈਮੀਕਲ ਸੀ।
ਵੀ ਕਿੱਧਰ ਨੂੰ। ਇਹ ਦੱਸਦੇ ਆ ਵੀ ਇਹਨੇ ਔਨਲਾਈਨ YouTube ਤੋਂ ਦੇਖਿਆ, ਔਨਲਾਈਨ ਇਹ ਜਿਹੜੀਆਂ ਸਾਈਟਸ ਹੈਗੀਆਂ ਉਹਨਾਂ ਤੋਂ ਉਹ ਕੈਮੀਕਲ ਮੰਗਾਇਆ, ਉਹ YouTube ਤੋਂ ਦੇਖ ਕੇ ਤਾਂ ਉਹ ਉਸ ਦਾ ਬੰਬ ਟਾਈਪ ਦੀ ਚੀਜ਼ ਬਣਾ ਰਿਹਾ ਸੀ, ਜਿਹੜਾ ਬਲਾਸਟ ਹੋਇਆ। ਦੇਖੋ, ਮਾਂ ਪਿਓ ਭੋਲੇ ਭਾਲੇ, ਪਿੰਡਾਂ ਦੇ ਲੋਕ ਭੋਲੇ ਭਾਲੇ, ਉਹਨਾਂ ਨੂੰ ਕੀ ਪਤਾ। ਉਹ ਦੱਸਦੇ ਸੀ, ਇਹ ਉਹਦੇ ਹਮ ਉਮਰ ਹੀ ਦੱਸ ਰਹੇ ਸੀ ਲੜਕੇ ਉੱਥੇ, ਉਹ ਕਹਿੰਦਾ ਵੀ ਘਰੇ ਇਹ ਆਪਦੇ ਪੇਰੈਂਟਸ ਨੂੰ ਇਹ ਕਹਿੰਦਾ ਸੀ, ਸੁਬਾਹ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਮੈਨੂੰ ਡਿਸਟਰਬ ਨਾ ਕਰੋ, ਮੈਂ ਪਾਠ ਕਰਨਾ। ਪਰ ਘਰਦਿਆਂ ਨੂੰ ਕੀ ਪਤਾ ਸੀ ਅੰਦਰ ਕੀ ਕਰੀ ਜਾਂਦਾ। ਜਦੋਂ ਬਲਾਸਟ ਹੋਇਆ, ਘਰਦਿਆਂ ਨੂੰ ਉਦੋਂ ਫੀਲ ਹੋਇਆ ਵੀ ਇਹ ਕੁਛ ਨਿਆ ਕੁਛ ਹੋ ਰਿਹਾ।
ਮਤਲਬ ਘਰਦਿਆਂ ਨੂੰ ਵੀ ਇਹ ਸਭ ਨਹੀਂ ਪਤਾ ਸੀ ਕਿ ਵੀ ਸਾਡਾ ਮੁੰਡਾ ਕਰ ਕੀ ਰਿਹਾ।
ਨਾ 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 ਨਾ, ਉਹਦੇ ਘਰ ਦੇ ਇਸ ਗੱਲੋਂ ਅਣਜਾਣ ਸੀ। ਉਹ ਸਾਦੇ ਜ਼ਿਮੀਂਦਾਰਾਂ ਦੇ ਇੱਕ ਪਰਿਵਾਰ ਹੈ, ਸਾਦੇ ਬੰਦੇ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਸੀ। ਪਰ ਮੁੰਡਾ ਬੜਾ ਇੰਟੈਲੀਜੈਂਟ ਸੀ ਪੜ੍ਹਨ 'ਚ। ਉਹਦੇ ਸਾਥੀ ਦੱਸਦੇ ਆ ਵੀ ਇਹਦੇ ਪਚਾਨਵੇਂ ਪਰਸੈਂਟ ਪਲੱਸ ਟੂ ਦੇ ਵਿੱਚ ਨੰਬਰ ਆਏ ਸੀਗੇ। ਇੰਨਾ ਇੰਟੈਲੀਜੈਂਟ, ਸਾਇੰਸ ਦੇ ਵਿੱਚ ਇੰਟਰਸਟ ਲੈਣ ਵਾਲਾ ਲੜਕਾ ਕਿਹੜੇ ਰਾਹੇ ਪੈ ਗਿਆ? ਹੈਰਾਨੀ ਹੈ ਇਸ ਗੱਲ ਦੀ ਕਿ ਸਾਡੇ ਮਾਂ ਪਿਓ, ਜਦੋਂ ਮਾਂ ਪਿਓ ਨੇ ਫੋਨ ਲੈ ਦਿੱਤਾ, ਉਹਦੇ ਵਿੱਚ ਨੈੱਟ ਪੈ ਗਿਆ, ਅਸੀਂ ਇਹ ਨਹੀਂ ਧਿਆਨ ਦੇ ਰਹੇ ਕਿ ਸਾਡੇ ਬੱਚੇ ਕੀ ਦੇਖ ਰਿਹਾ ਨੈੱਟ ਤੇ। ਉਹ ਬੰਬ ਬਣਾ ਰਿਹਾ, ਉਹ ਕੀ ਉਹਨੇ ਬੰਬ ਦਾ ਕਰਨਾ ਕੀ ਸੀ, ਉਹਦੇ ਨਾਲ ਕਿਹੜੇ ਬੰਦੇ ਜੁੜੇ ਹੋਏ ਸੀ, ਕਿਹਦੇ ਉਹ ਗੁੰਮਰਾਹ ਹੋ ਗਿਆ, ਉਹਦਾ ਅਗਲਾ ਪਲਾਨ ਕੀ ਸੀ, ਉਹਨੂੰ ਪਿੱਛੋਂ ਕੀ ਕੰਮ ਕਰ ਰਿਹਾ ਸੀ, ਇਹ ਸਾਰਾ ਜਾਂਚ ਦਾ ਵਿਸ਼ਾ। ਪੁਲਿਸ ਨੂੰ ਚਾਹੀਦਾ, ਪੁਲਿਸ ਕੰਮ ਕਰ ਰਹੀ ਹੈ ਆਪਣੇ ਲੈਵਲ ਤੇ, ਪਰ ਪੁਲਿਸ ਨੂੰ ਚਾਹੀਦਾ ਇਹਦੇ ਲਾਸਟ ਤੱਕ। ਜਿਹੜੀ ਦੱਸਦੇ ਆ ਵੀ ਟਿਕਟ ਮਿਲੀ ਹੈ ਕਠੂਆ ਦੀ, ਸਾਡੇ ਸੋਰਸ ਦੱਸ ਰਹੇ ਸੀ ਵੀ ਜਦੋਂ ਪੁਲਿਸ ਨੇ ਗੰਭੀਰਤਾ ਨਾਲ ਪੁੱਛਿਆ ਤਾਂ ਉਹਨੇ ਕਿਹਾ ਵੀ ਮੈਂ ਕਠੂਆ ਜਾਣਾ ਸੀ ਘੁੰਮਣ, ਜੰਮੂ ਕਸ਼ਮੀਰ। ਪੁਲਿਸ ਨੇ ਕਿਹਾ ਜਾਣਾ ਕਿਹਦੇ ਨਾਲ ਸੀ? ਕਹਿੰਦਾ ਜੀ ਮੈਂ ਇਕੱਲਾ ਜਾਣਾ ਸੀ। ਇਕੱਲਾ ਘੁੰਮਣ ਕੌਣ ਜਾਂਦਾ, ਯੰਗ ਏਜ ਹੈ। ਦੇਖੋ, ਮਾਮਲਾ ਤਾਂ ਕਿਤੇ ਨਾ ਕਿਤੇ ਕੋਈ ਗੜਬੜਾਇਆ ਹੋਇਆ ਹੈਗਾ। ਇਹ ਚਲੋ ਆਉਣ ਵਾਲਾ ਸਮਾਂ ਦੱਸੂ, ਪੁਲਿਸ ਬਰੀਕੀ ਨਾਲ ਜਾਂਚ ਕਰਦੀ ਹੈ, ਪੁਲਿਸ ਸਾਨੂੰ ਇਹ ਗੱਲਾਂ ਦੱਸਦੀ ਹੈ, ਨਹੀਂ ਦੱਸਦੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ, ਸਾਡੇ ਸੋਰਸ ਸਾਨੂੰ ਦੱਸਣਗੇ, ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਅਸੀਂ ਖੁਲਾਸਾ ਕਰਾਂਗੇ। ਪਰ ਮੈਂ ਮਾਪਿਆਂ ਨੂੰ ਇਹ ਅਪੀਲ ਕਰਦਾ, ਕਿੱਥੇ ਉਹਦੀ ਪੜ੍ਹਨ ਦੀ ਉਮਰ ਸੀ, ਕੁਛ ਬਿਜ਼ਨਸ ਕਰਨ ਦੀ ਉਮਰ ਸੀ, ਅਤੇ ਅੱਜ ਉਹ ਕਿਹੜੇ ਕੁਰਾਹੇ ਪੈ ਗਿਆ ਕਿ ਉਹ ਬੰਬ ਬਣਾਉਣ ਲੱਗ ਗਿਆ। ਇੰਟੈਲੀਜੈਂਟ, ਉਹਦੇ ਸਾਥੀ ਦੱਸਦੇ ਸੀ ਬਹੁਤ ਇੰਟੈਲੀਜੈਂਟ ਸੀ, ਰਿਜ਼ਰਵ ਨੇਚਰ ਦਾ ਬੰਦਾ ਸੀ, ਗਰਾਊਂਡ 'ਚੋਂ ਜਾਂਦਾ ਨਹੀਂ ਸੀ, ਕਿਹੜੇ ਰਸਤੇ ਪੈ ਗਿਆ, ਅੰਦਰ ਬੈਠਾ ਕੀ ਕਰੀ ਜਾਂਦਾ। ਇਹ ਅਸੀਂ ਮਾਪਿਆਂ ਨੂੰ ਇਹ ਅਪੀਲ ਕਰਦੇ ਹਾਂ, ਬੱਚਿਆਂ ਨੂੰ ਫੋਨ ਦਿੱਤੇ ਆ, ਇਹਦੀ ਸਹੀ ਵਰਤੋਂ ਕਰਨ ਦੇ ਨਾਲ ਨਾਲ ਬੱਚਿਆਂ 'ਤੇ ਇਹ ਨਿਗਾਹ ਰੱਖੀ ਜਾਵੇ ਕਿ ਬੱਚੇ ਇਸ ਫੋਨ ਨੂੰ ਗਲਤ ਤਾਂ ਨਹੀਂ ਵਰਤ ਰਹੇ। ਉਹਨੇ ਇੱਕ ਗਲਤੀ ਸਾਰੇ ਪਰਿਵਾਰ ਨੂੰ ਕੁਰਾਹੇ ਲਾਤਾ। ਜਦੋਂ ਉਹਦਾ ਬਲਾਸਟ ਹੋ ਗਿਆ, ਉਹਦਾ ਫਾਦਰ ਘਬਰਾ ਗਿਆ। ਫਾਦਰ ਘਬਰਾਉਣ ਤੋਂ ਬਾਅਦ ਉਹਨੇ ਜਿਹੜਾ ਉੱਥੇ ਕੈਮੀਕਲ ਖਿਲਰਿਆ ਪਿਆ ਸੀ, ਉਹ ਕੈਮੀਕਲ ਇਕੱਠਾ ਕੀਤਾ। ਜਦੋਂ ਉਹ ਕੈਮੀਕਲ ਇਕੱਠਾ ਕੀਤਾ, ਉਹ ਇੱਦਾਂ ਦਾ ਕੁਛ ਬਣ ਗਿਆ ਸਮਾਨ, ਇਸ ਤਰ੍ਹਾਂ ਦਾ ਬਣ ਗਿਆ, ਆਪਾਂ ਨੂੰ ਸਾਇੰਸ ਬਾਰੇ ਕੁਛ ਜ਼ਿਆਦਾ ਨੌਲੇਜ ਨਹੀਂ ਹੈਗੀ, ਕਿ ਉਹਦਾ ਫਿਰ ਬਲਾਸਟ ਹੋਇਆ।
ਵੱਡਾ ਬਲਾਸਟ ਹੋਇਆ, ਉਹਦੇ ਨਾਲ ਫਿਰ ਨੁਕਸਾਨ ਹੋਇਆ। ਉਹਦਾ ਜਿਹੜਾ ਫਾਦਰ ਸੀ ਗੁਰਪ੍ਰੀਤ ਦਾ, ਉਹਦੇ ਫਾਦਰ ਦੇ ਫੇਸ ਤੇ ਕਾਫੀ ਮਤਲਬ ਕਿ ਲਾਈਕ ਬਲਾਸਟ ਨਾਲ ਜਿੱਦਾਂ ਨੁਕਸਾਨ ਹੁੰਦਾ ਉਹ ਹੋਇਆ, ਬੋਡੀ ਤੇ ਧੱਬੇ ਪੈ ਗਏ। ਕੋਈ ਤਾਂ ਇਹ ਵੀ ਕਹਿ ਰਿਹਾ ਕਿ ਉਹਦੀ ਅੱਖਾਂ ਦੀ ਰੋਸ਼ਨੀ ਵੀ ਜਾ ਸਕਦੀ ਹੈ ਜੇਕਰ ਸਹੀ ਹਾਲਾਤ ਨਾ ਬਣੇ ਤਾਂ।
ਜਿਵੇਂ ਕਿ ਜੇ ਗੱਲ ਕਰੀਏ ਆਪਾਂ ਸੋਸ਼ਲ ਸਾਈਟ ਦੀ, ਜਿਵੇਂ ਕਿ ਪਿਛਲੇ ਦਿਨੀ ਟਿਕਟੋਕ ਆਇਆ, ਟਿਕਟੋਕ ਨੂੰ ਦੇਖ ਕੇ ਲੋਕ ਖੁਦਕੁਸ਼ੀਆਂ ਤੱਕ ਕਰਨ ਚੱਲ ਪਏ ਸੀ। ਜਿਵੇਂ ਕਿ ਸਟੋਰੀ ਪਾਉਣ ਦੇ ਚੱਕਰ 'ਚ ਕੋਈ ਟ੍ਰੇਨ ਦੇ ਅੱਗੇ ਖੜ੍ਹ ਕੇ ਸਟੋਰੀਆਂ ਪਾ ਰਿਹਾ, ਕੋਈ ਕਿਸ ਤਰ੍ਹਾਂ ਕੋਠਿਆਂ ਤੋਂ ਛਾਲਾਂ ਮਾਰ ਰਿਹਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਹੁਣ YouTube ਵੀ ਇਹਨਾਂ ਕੰਮਾਂ ਵੱਲ ਤੁਰ ਪਈ ਹੈ?
ਦੇਖੋ, ਜਿਹੜੀ ਟਿਕਟੋਕ ਹੈ, ਜਿਹਨੇ ਐਪ ਬਣਾਈ ਹੈ, ਉਹਨੇ ਤਾਂ ਆਪਣੇ ਇਨਕਮ ਸੋਰਸ ਲਈ ਬਣਾਈ ਹੈ, ਸਹੀ ਵਰਤੋਂ ਕਰਨ ਲਈ ਬਣਾਈ ਸੀ, ਇਹਦਾ ਇੰਟਰਟੇਨ ਕਰੋ। ਪਰ ਸਾਡਾ ਯੂਥ ਆਪਦੀਆਂ ਰੀਲਾਂ ਦੇ ਵਿਊ ਲੈਣ ਵਾਸਤੇ, ਆਪਦੇ ਫੋਲੋਅਰ ਵਧਾਉਣ ਵਾਸਤੇ ਆਪਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਿਹਾ। ਉਹਦਾ ਜਿਹੜੇ ਉਹ ਰਿਸਕ ਲੈਂਦੇ ਆ, ਮੰਨ ਲਓ ਕੋਈ ਟ੍ਰੇਨ ਦੇ ਅੱਗੇ ਆ ਕੇ ਆਪਦੀ ਟਿਕਟੋਕ ਦੀ ਵੀਡੀਓ ਬਣਾ ਰਿਹਾ, ਕੋਈ ਛੱਤ 'ਤੇ ਖੜ੍ਹ ਕੇ, ਕਿਨਾਰੇ 'ਤੇ ਖੜ੍ਹ ਕੇ ਵੀਡੀਓ ਬਣਾ ਰਿਹਾ, ਕੋਈ ਬਿਜਲੀ ਨਾਲ ਪੰਗੇ ਲੈ ਰਿਹਾ, ਕੋਈ ਪਾਣੀ ਨਾਲ ਪੰਗੇ ਲੈ ਰਿਹਾ, ਅਖੀਰ ਉਹਦੀ ਮੌਤ ਹੋ ਜਾਂਦੀ ਹੈ। ਆਪਾਂ ਕਈ ਵਾਰ ਦੇਖਿਆ, ਛੋਟੀ ਜਿਹੀ ਰੀਲ ਬਣਾਉਣ ਦੇ ਚੱਕਰ ਚੱਕਰ 'ਚ ਕਈਆਂ ਯੂਥ ਦੀ, ਨੌਜਵਾਨਾਂ ਦੀ, ਲੜਕੇ ਲੜਕੀਆਂ ਦੀ ਜਾਨ ਜਾ ਚੁੱਕੀ ਹੈ। ਪਰ ਮੈਂ ਮਾਪਿਆਂ ਨੂੰ, ਯੂਥ ਨੂੰ ਇਹ ਅਪੀਲ ਕਰਦਾ, ਤੁਸੀਂ ਆਪਦੇ ਵਿਊ ਦੇ ਚੱਕਰ ਦੇ ਵਿੱਚ ਵਿੱਚ ਇਸ ਤਰ੍ਹਾਂ ਨਾ ਕਰੋ। ਆਪਦੇ ਜਿਹੜੀ ਚੀਜ਼ ਸਾਨੂੰ ਸਹੂਲਤ ਵਾਸਤੇ ਮਿਲੀ ਹੈ, ਨੈੱਟ ਸਾਨੂੰ ਮਿਲਿਆ, ਉਹਦੀ ਸਹੂਲਤ ਸਹੀ ਤਰੀਕੇ ਨਾਲ ਵਰਤੋ, ਇਹਨੂੰ ਗਲਤ ਵਰਤੋਂ ਨਾ ਕਰੋ। ਮਾਪਿਆਂ ਨੂੰ ਵੀ ਇਹ ਅਪੀਲ ਹੈ ਕਿ ਉਹ ਆਪਦੇ ਬੱਚਿਆਂ ਨੂੰ ਸਮਝਾਉਣ, ਬੱਚਿਆਂ ਨਾਲ ਬੈਠਣ, ਬੱਚਿਆਂ ਨਾਲ ਗੱਲਬਾਤ ਕਰਨ, ਬੱਚਿਆਂ ਦੇ ਫੋਨ ਦੇਖਣ ਕਿ ਬੱਚੇ ਫੋਨ ਦੇ ਵਿੱਚ ਕੀ ਕਰ ਰਹੇ ਨੇ। ਪਿੱਛੇ ਜਿਹੇ ਇੱਕ ਗੇਮ ਆਈ ਸੀ ਫ੍ਰੀ ਫਾਇਰ ਲਾਈਕ ਇੱਦਾਂ ਦੀ, ਉਹਦੇ 'ਤੇ ਬੱਚੇ ਕਈ ਦੇਖਿਆ ਬੱਚੇ ਪਾਗਲਾਂ ਦੀ ਸਥਿਤੀ 'ਚ ਆ ਗਏ। ਉੱਦਾਂ ਦੇ ਐਕਸ਼ਨ, ਜਿੱਦਾਂ ਉਹ ਰਿਮੋਟ ਨੂੰ ਯੂਜ਼ ਕਰਦੇ ਸੀ, ਉਹਨਾਂ ਦੀ ਆਲ ਟਾਈਮ ਜਿਹੜੀ ਬੋਡੀ ਲੈਂਗੁਏਜ ਉੱਦਾਂ ਦੀ ਬਣਨ ਲੱਗ ਗਈ। ਕਈ ਬੱਚਿਆਂ ਦੀ ਮੌਤ ਵੀ ਹੋਈ ਹੈ। ਕਈ ਬੱਚਿਆਂ ਨੇ ਇਹਨਾਂ ਗੇਮਾਂ 'ਤੇ ਪੈਸੇ ਵੀ ਖਰਾਬ ਕੀਤੇ ਹੈ, ਲੱਖਾਂ ਰੁਪਈਆ, ਕਰੋੜਾਂ ਰੁਪਈਆ, ਹਜ਼ਾਰਾਂ ਰੁਪਈਆ ਖਰਾਬ ਕੀਤਾ। ਫਿਰ ਗੱਲ ਉਹੀ ਕਹਿਣਾ, ਸਰਕਾਰਾਂ ਦਾ ਵੀ ਫਰਜ਼ ਬਣਦਾ ਵੀ ਇਹਨਾਂ ਸਾਈਟਾਂ 'ਤੇ, ਇਹਨਾਂ ਐਪਸ 'ਤੇ ਬੰਦਿਸ਼ ਲਾਵੇ, ਬੰਦ ਕਰੇ ਇਹਨਾਂ ਨੂੰ। ਅਤੇ ਮਾਪਿਆਂ ਨੂੰ ਵੀ ਮੈਂ ਇਹੀ ਅਪੀਲ ਕਰਦਾ, ਜਿੰਨੀਆਂ ਅਸੀਂ ਸਰਕਾਰਾਂ ਤੋਂ ਉਮੀਦਾਂ ਕਰਦੇ ਹਾਂ ਅਤੇ ਮਾਪਿਆਂ ਨੂੰ ਵੀ ਇਹੀ ਉਮੀਦ ਹੈ ਕਿ ਸਾਡੇ ਬੱਚੇ ਆ ਉਹ, ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਲਈ, ਸਾਨੂੰ ਆਪਦੇ ਬੱਚਿਆਂ ਦੇ ਚੰਗੇਪਨ ਲਈ ਸਾਨੂੰ ਉਹਨਾਂ 'ਤੇ ਨਜ਼ਰ ਰੱਖਣੀ ਪਊਗੀ।
ਜਿਵੇਂ ਕਿ ਤੁਸੀਂ ਦੱਸ ਰਹੇ ਕਿ ਤੁਹਾਡੇ ਪੁਲਿਸ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ, ਉਹਨਾਂ ਦਾ ਇਸ ਬੇਸ ਤੇ ਕੀ ਕਹਿਣਾ ਸੀ ਕਿ ਅਸੀਂ ਅੱਗੇ ਇਸ ਤੇ ਕੀ ਕਾਰਵਾਈ ਕਰ ਰਹੇ ਹਾਂ?
ਦੇਖੋ, ਜਿਹੜੀ ਪੁਲਿਸ ਹੈ ਇੰਟਰਨਲ ਕੰਮ ਕਰ ਰਹੀ ਹੈ, ਪਰ ਪੁਲਿਸ ਦੇ ਜਿਹੜੇ ਅਧਿਕਾਰੀ ਆ ਓਪਨਲੀ ਨਹੀਂ ਬੋਲ ਰਹੇ। ਪੁਲਿਸ ਨੇ ਪਤਾ ਲੱਗਿਆ ਐਫ ਆਈ ਆਰ ਲਾਂਚ ਕਰਤੀ, ਪਰ ਪੁਲਿਸ ਨੇ ਇਹ ਵੀ ਪਤਾ ਲੱਗਿਆ ਕਿ ਉਹ ਐਫ ਆਈ ਆਰ ਮੀਡੀਆ ਨੂੰ ਪਬਲਿਕ ਨਹੀਂ ਕੀਤੀ। ਵੀ ਕੀ ਕਾਰਵਾਈ ਕੀਤੀ ਹੈ, ਕਿਹਦੇ ਬਿਆਨਾਂ ਦੇ ਆਧਾਰ 'ਤੇ ਪਰਚਾ ਦਰਜ ਹੋਇਆ, ਇਕੱਲਾ ਇਹ ਪਤਾ ਲੱਗਿਆ ਵੀ ਹਾਲੇ ਤੱਕ ਜਿਹੜਾ ਪਰਚਾ ਦਰਜ ਕੀਤਾ ਗੁਰਪ੍ਰੀਤ ਸਿੰਘ 'ਤੇ ਕੀਤਾ। ਪਰਚਾ ਇਹ ਦਰਜ ਕੀਤਾ ਵੀ ਲਾਈਕ ਇੱਦਾਂ ਦੀਆਂ ਧਾਰਾਵਾਂ ਲਾਈਆਂ ਕਿ ਬੰਬ ਬਲਾਸਟ ਨਾਲ ਸੰਬੰਧਿਤ ਧਾਰਾਵਾਂ ਲਾਈਆਂ।
ਮਤਲਬ ਇਹਨਾਂ ਨੇ ਇਹ ਚੀਜ਼ ਕੋਈ ਜਨਤਕ ਨਹੀਂ ਕੀਤੀ ਕਿ ਇਹਨੂੰ ਮਟੀਰੀਅਲ ਕਿੱਥੋਂ ਮਿਲਿਆ, ਜੇ ਕਿੱਥੋਂ ਲੈ ਕੇ ਆਇਆ, ਕਿੱਥੋਂ ਸਿੱਖਿਆ ਇਹਨੇ ਇਹ ਚੀਜ਼ ਦਾ, ਇਹਦੇ ਬਾਰੇ ਕੋਈ ਜਨਤਕ ਕੀਤਾ ਉਹਨਾਂ ਨੇ?
ਨਹੀਂ, ਪੁਲਿਸ ਤਾਂ ਇਹੀ ਕਹਿ ਰਹੀ ਹੈ, ਪੁਲਿਸ ਇਹ ਕਹਿ ਰਹੀ ਹੈ ਇਹਨੇ ਔਨਲਾਈਨ ਆਪਦੀਆਂ ਜਿਹੜੀਆਂ ਸਾਈਟਸ ਤੋਂ ਮੰਗਵਾਇਆ ਸੀਗਾ, YouTube ਤੋਂ ਦੇਖ ਕੇ ਕੋਈ ਬੰਬ ਨੁਮਾ ਚੀਜ਼ ਬਣਾ ਰਿਹਾ ਸੀ। ਪੁਲਿਸ ਹੁਣ ਤੱਕ ਦੀ ਜਿਹੜੀ ਜਾਣਕਾਰੀ ਇਹ ਦੇ ਰਹੀ ਹੈ।
ਇੱਕ ਬਲਾਸਟ ਦੀ ਇਨਫੋਰਮੇਸ਼ਨ ਆਈ ਹੈ ਸਾਨੂੰ ਤੇ ਗੁਰਪ੍ਰੀਤ ਸਿੰਘ ਸਨ of Jagtar Singh ਔਰ ਉਹਦੇ ਫਾਦਰ, ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals।
ਜੀ
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ ਉੱਨੀ ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed.
Okay. ਜੀ।
ਨਹੀਂ ਜੀ, that is too preliminary to tell। ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤੇ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation। F I R lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ 'ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ।